ਲਾਲਚ, ਸੰਤੁਲਨ ਅਤੇ ਸਥਾਈ ਸਫਲਤਾ। ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀਵਨ ਦੇ ਤਿੰਨ ਬਹੁਤ ਅਹਿਮ ਪਹਿਲੂਆਂ ਬਾਰੇ: ਲਾਲਚ, ਸੰਤੁਲਨ ਤੇ ਫਿਰ ਸਥਾਈ ਸਫਲਤਾ। ਇਹਨਾਂ ਦਾ ਆਪਸ 'ਚ ਕੀ ਸੰਬੰਧ ਹੈ? ਸਾਡੇ ਕੋਲ ਕੁਝ ਵਿਚਾਰ ਨੇ ਜਿਹੜੇ RupeshDilSe ਦੇ ਨਾਂ ਨਾਲ ਅ, ਜਾਣੇ ਜਾਂਦੇ ਨੇ। ਲੱਗਦਾ ਹੈ ਇਹ Rupesh Jain ਦੇ ਆਪਣੇ ਤਜਰਬਿਆਂ ਤੇ ਆਧਾਰਿਤ ਨੇ, ਸ਼ਾਇਦ ਕਾਰੋਬਾਰੀ ਦੁਨੀਆ ਦੇ ਤਜਰਬੇ।
ਹਾਂਜੀ, ਬਿਲਕੁਲ।
ਤੇ ਜਿਹੜਾ ਸ਼ੁਰੂਆਤੀ ਨੁਕਤਾ ਹੈ, ਉਹ ਕਾਫੀ ਮਤਲਬ ਸਿੱਧਾ ਤੇ ਸਖਤ ਹੈ। ਲਾਲਚ ਨੂੰ ਇੱਕ ਖਾਮੋਸ਼ ਵਿਨਾਸ਼ਕਾਰੀ ਕਿਹਾ ਗਿਆ।
ਹੂੰ
ਸਿਰਫ ਕੋਈ ਕਮਜ਼ੋਰੀ ਨਹੀਂ, ਸਗੋਂ ਕੁਝ ਅਜਿਹਾ ਜਿਹੜਾ ਚੁੱਪ-ਚੁੱਪੀ ਤੇ ਸਭ ਕੁਝ ਤਬਾਹ ਕਰ ਸਕਦਾ ਹੈ। ਇਹ ਖਾਮੋਸ਼ ਵਾਲੀ ਗੱਲ ਤੇ ਥੋੜਾ ਹੋਰ ਗੌਰ ਕਰੀਏ।
ਬਿਲਕੁਲ ਬਿਲਕੁਲ ਇਹ ਖਾਮੋਸ਼ ਸ਼ਬਦ ਬੜਾ ਕਮਾਲ ਦਾ ਹੈ। ਮਤਲਬ ਸਰੋਤ ਦਾ ਇਸ਼ਾਰਾ ਸ਼ਾਇਦ ਇਸ ਪਾਸੇ ਹੈ ਕਿ ਲਾਲਚ ਅਕਸਰ ਨਾ ਐਵੇਂ ਛੋਟੀਆਂ-ਛੋਟੀਆਂ ਚੋਣਾਂ ਨਾਲ ਸ਼ੁਰੂ ਹੁੰਦਾ ਹੈ।
ਅੱਛਾ।
ਛੋਟੇ-ਛੋਟੇ ਸਮਝੌਤੇ ਜਿਨ੍ਹਾਂ ਦਾ ਉਦੋਂ ਪਤਾ ਵੀ ਨਹੀਂ ਲੱਗਦਾ।
ਹਾਂਜੀ।
ਇਹ ਕੋਈ ਵੱਡਾ ਹਮਲਾ ਨਹੀਂ ਹੁੰਦਾ ਇੱਕਦਮ ਵਾਲਾ, ਇਹ ਤਾਂ ਹੌਲੀ-ਹੌਲੀ ਵੱਧਦਾ ਹੈ, ਇੱਕ ਜ਼ਹਿਰ ਵਾਂਗ।
ਜਿਵੇਂ ਕੋਈ ਮਿਸਾਲ?
ਜਿਵੇਂ ਮੰਨ ਲਓ ਕੋਈ ਕਾਰੋਬਾਰੀ ਹੈ, ਥੋੜਾ ਹੋਰ ਮੁਨਾਫਾ ਕਮਾਉਣ ਲਈ ਕੁਆਲਿਟੀ ਥੋੜੀ ਜਿਹੀ ਘੱਟ ਕਰ ਦੇਵੇ, ਜਾਂ ਕੋਈ ਬੰਦਾ ਰਿਸ਼ਤਿਆਂ ਨੂੰ ਭੁੱਲ ਕੇ ਸਿਰਫ ਕੰਮ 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 ਪਿੱਛੇ ਭੱਜੇ।
ਹਾਂਜੀ, ਸਮਝ ਗਈ।
ਪਹਿਲਾਂ ਪਹਿਲ ਤਾਂ ਪਤਾ ਨਹੀਂ ਲੱਗਦਾ ਹੈ ਨਾ, ਪਰ ਅੰਤ ਵਿੱਚ ਨੁਕਸਾਨ ਹੀ ਹੁੰਦਾ ਹੈ।
ਤਾਂ ਇਹ ਸਿਰਫ ਪੈਸੇ ਦਾ ਲਾਲਚ ਨਹੀਂ ਹੈ, ਇਹ ਤਾਂ ਮਤਲਬ ਕਿਸੇ ਵੀ ਚੀਜ਼ ਦੀ ਹੱਦੋਂ ਵੱਧ ਇੱਛਾ ਹੋ ਸਕਦੀ ਹੈ, ਤਾਕਤ ਦੀ, ਸ਼ੋਹਰਤ ਦੀ, ਇੱਥੋਂ ਤੱਕ ਕਿ ਸ਼ਾਇਦ ਕੰਮ ਦੀ ਵੀ।
ਬਿਲਕੁਲ, ਕਿਸੇ ਵੀ ਚੀਜ਼ ਦੀ ਅੱਤ।
ਤੇ ਸਰੋਤ ਇਹੀ ਕਹਿੰਦਾ ਹੈ ਕਿ ਕਿਸੇ ਵੀ ਚੀਜ਼ ਦੀ ਅੱਤ ਮਾੜੀ ਹੈ। ਇਹ ਵਿਚਾਰ ਹੈ ਤਾਂ ਬੁਨਿਆਦੀ ਜਿਹਾ, ਪਰ ਸ਼ਾਇਦ ਅਸੀਂ ਅਕਸਰ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ।
ਸਹੀ ਗੱਲ ਹੈ, ਬੁਨਿਆਦੀ ਹੈ ਪਰ ਅਮਲ 'ਚ ਲਿਆਉਣਾ ਔਖਾ। ਦੇਖੋ ਨਾ, ਸਰੋਤ ਸਿਰਫ ਸਮੱਸਿਆ ਨਹੀਂ ਦੱਸ ਰਿਹਾ।
ਅੱਛਾ।
ਉਹ ਇਸ ਦੇ ਉਲਟ ਹੱਲ ਵੱਲ ਵੀ ਇਸ਼ਾਰਾ ਕਰ ਰਿਹਾ ਹੈ। ਉਹ ਜ਼ੋਰ ਦੇ ਰਿਹਾ ਹੈ ਕਿ ਜਿਹੜੀ ਲੰਬੇ ਸਮੇਂ ਦੀ ਸਫਲਤਾ ਹੈ, ਟਿਕਾਊ ਸਫਲਤਾ, ਉਸ ਦਾ ਰਾਜ਼ ਸੰਤੁਲਨ ਤੇ ਸੰਜਮ ਵਿੱਚ ਹੈ।
ਹਾਂ, ਇਹੀ ਗੱਲ ਇਸ ਨੂੰ ਦਿਲਚਸਪ ਬਣਾਉਂਦੀ ਹੈ।
ਬਿਲਕੁਲ।
ਪਰ ਇਹ ਸੰਤੁਲਨ ਤੇ ਸੰਜਮ ਇਹ ਆਉਂਦਾ ਕਿਵੇਂ ਹੈ? ਸਰੋਤ ਕੁਝ ਦੱਸਦਾ ਹੈ ਇਸ ਬਾਰੇ? ਕਿਉਂਕਿ ਕਹਿਣਾ ਤਾਂ ਬਹੁਤ ਸੌਖਾ ਲੱਗਦਾ ਹੈ, ਪਰ ਜ਼ਿੰਦਗੀ ਦੀ ਭੱਜ-ਦੌੜ 'ਚ ਸੰਤੁਲਨ ਬਣਾਉਣਾ ਇਹ ਤਾਂ ਵੱਡੀ ਚੁਣੌਤੀ ਹੈ।
ਹਾਂਜੀ, ਇਹ ਤਾਂ ਹੈ।
ਖਾਸ ਕਰਕੇ ਜਦੋਂ ਸ਼ੁਰੂਆਤੀ ਸਫਲਤਾ ਲਈ ਲੱਗਦਾ ਹੈ ਕਿ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ, ਸ਼ਾਇਦ ਅਸੰਤੁਲਿਤ ਹੋਣਾ ਪੈਣਾ ਹੈ।
ਬਹੁਤ ਵਧੀਆ ਸਵਾਲ ਪੁੱਛਿਆ ਜੀ। ਦੇਖੋ, ਪੂਰੀਆਂ ਤਫਸੀਲਾਂ ਤਾਂ ਸਾਡੇ ਕੋਲ ਨਹੀਂ, ਪਰ ਸਰੋਤ ਦਾ ਇਸ਼ਾਰਾ ਸਾਫ਼ ਹੈ ਕਿ ਇਹ ਇੱਕ ਅ, ਚੇਤਨ ਕੋਸ਼ਿਸ਼ ਹੈ, ਆਪਣੇ ਆਪ ਨਹੀਂ ਹੋ ਜਾਂਦਾ।
ਹੂੰ।
ਸ਼ਾਇਦ Rupesh Jain ਦੇ ਤਜਰਬੇ ਇਹੀ ਦੱਸਦੇ ਹੋਣ ਕਿ ਇਸ ਲਈ ਹੱਦਾਂ ਤੈਅ ਕਰਨੀਆਂ ਪੈਂਦੀਆਂ ਨੇ, ਕੰਮ ਤੇ ਨਿੱਜੀ ਜ਼ਿੰਦਗੀ ਵਿਚਕਾਰ, ਆਪਣੀਆਂ ਇੱਛਾਵਾਂ ਤੇ ਆਪਣੇ ਸਾਧਨਾਂ ਵਿਚਕਾਰ।
ਅੱਛਾ, ਮਤਲਬ ਲਕੀਰ ਖਿੱਚਣੀ ਪੈਂਦੀ ਹੈ।
ਹਾਂਜੀ, ਬਿਲਕੁਲ। ਹੋ ਸਕਦਾ ਉਹਨਾਂ ਨੇ ਦੇਖਿਆ ਹੋਵੇ ਕਿ ਥੋੜੇ ਸਮੇਂ ਦੇ ਵੱਡੇ ਲਾਭ ਨਾਲੋਂ ਜਿਹੜੀ ਲਗਾਤਾਰ ਸੰਜਮ ਨਾਲ ਕੋਸ਼ਿਸ਼ ਹੁੰਦੀ ਹੈ ਨਾ, ਉਹ ਜ਼ਿਆਦਾ ਫਲ ਦਿੰਦੀ ਹੈ।
ਜਿਵੇਂ ਮੈਰਾਥਨ ਦੌੜਾਕ।
ਬਿਲਕੁਲ ਉਸੇ ਤਰ੍ਹਾਂ।
ਉਹ ਆਪਣੀ ਰਫ਼ਤਾਰ ਬਣਾਈ ਰੱਖਦਾ ਹੈ, ਨਾ ਕਿ ਸ਼ੁਰੂ 'ਚ ਹੀ ਸਾਰੀ ਤਾਕਤ ਲਾ ਦੇਵੇ।
ਤਾਂ ਫਿਰ ਇਹ ਇੱਕ ਤਰ੍ਹਾਂ ਨਾਲ ਧੀਰਜ ਦੀ ਗੱਲ ਵੀ ਹੋਈ।
ਜੀ।
ਤੇ ਦੂਰਅੰਦੇਸ਼ੀ ਦੀ ਵੀ।
ਹਾਂਜੀ, ਸਹੀ ਕਿਹਾ।
ਲਾਲਚ ਸਾਨੂੰ ਫੌਰੀ ਨਤੀਜੇ ਦਿਖਾਉਂਦਾ, ਜਦਕਿ ਸੰਤੁਲਨ ਤੇ ਸੰਯਮ ਇਹ ਲੰਬੇ ਸਮੇਂ ਦੀ ਸਥਿਰਤਾ ਤੇ ਜ਼ੋਰ ਦਿੰਦੇ ਨੇ।
ਹੂੰ। ਬਿਲਕੁਲ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਸਫਲਤਾ ਦੀ ਪਰਿਭਾਸ਼ਾ ਸਿਰਫ ਪੈਸਾ ਜਾਂ ਅਹੁਦਾ ਹੀ ਨਹੀਂ ਰਹਿ ਜਾਂਦੀ, ਸਗੋਂ ਇੱਕ ਸੰਤੁਲਿਤ ਤੇ ਸੰਤੁਸ਼ਟ ਜੀਵਨ ਵੀ ਸਫਲਤਾ ਹੈ।
ਹਾਂਜੀ। ਬਿਲਕੁਲ ਸਹੀ। ਅਤੇ ਇਹ ਜਿਹੜੀ ਸਥਾਈ ਸਫਲਤਾ ਹੈ ਨਾ, ਇਹ ਸਿਰਫ ਕਾਰੋਬਾਰ ਤੱਕ ਨਹੀਂ ਰੁਕਦੀ। ਇਹ ਨਿੱਜੀ ਰਿਸ਼ਤਿਆਂ ਤੇ, ਆਪਣੀ ਸਿਹਤ ਤੇ, ਮਾਨਸਿਕ ਸ਼ਾਂਤੀ ਤੇ, ਸਭ ਤੇ ਲਾਗੂ ਹੁੰਦੀ ਹੈ।
ਹੂੰ, ਸਹੀ ਗੱਲ।
ਜਿੱਥੇ ਵੀ ਅਸੀਂ ਕਿਸੇ ਇੱਕ ਪਹਿਲੂ ਨੂੰ ਹੱਦੋਂ ਵੱਧ ਤਰਜੀਹ ਦੇ ਕੇ ਦੂਜਿਆਂ ਨੂੰ ਪਿੱਛੇ ਛੱਡ ਦਿੰਨੇ ਆ, ਉੱਥੇ ਅਸੰਤੁਲਨ ਆਉਂਦਾ ਹੈ ਔਰ ਉਹ ਅੰਤ ਵਿੱਚ ਸਾਡੀ ਸਮੁੱਚੀ ਖੁਸ਼ਹਾਲੀ ਨੂੰ ਮਤਲਬ ਨੁਕਸਾਨ ਪਹੁੰਚਾਉਂਦਾ ਹੈ।
ਬਿਲਕੁਲ। ਤਾਂ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ Rupesh Jain ਦੇ ਤਜਰਬਿਆਂ ਤੋਂ ਜਿਹੜਾ ਮੁੱਖ ਸਬਕ ਨਿਕਲਦਾ ਹੈ, ਉਹ ਇਹੀ ਲੱਗਦਾ ਹੈ ਕਿ ਲਾਲਚ ਤੋਂ ਬਚੋ ਤੇ ਜ਼ਿੰਦਗੀ ਦੇ ਹਰ ਖੇਤਰ ਵਿੱਚ ਸੰਤੁਲਨ ਤੇ ਸੰਯਮ ਅਪਣਾਓ।
ਹੂੰ। ਹਾਂਜੀ। ਜੀ।
ਇਹੀ ਅਸਲ ਟਿਕਾਊ ਤੇ ਸਾਰਥਕ ਸਫਲਤਾ ਦਾ ਰਾਹ ਹੈ।
ਬਿਲਕੁਲ। ਤੇ ਇਹ ਸਾਨੂੰ ਸੋਚਣ ਲਈ ਇੱਕ ਬਹੁਤ ਅਹਿਮ ਨੁਕਤਾ ਵੀ ਦੇ ਜਾਂਦਾ ਹੈ ਕਿ ਹਰ ਕੋਈ ਆਪਣੀ ਜ਼ਿੰਦਗੀ ਵਿੱਚ, ਆਪਣੇ ਹਾਲਾਤਾਂ ਵਿੱਚ ਇਸ ਸੰਤੁਲਨ ਨੂੰ ਕਿਵੇਂ ਲੱਭ ਸਕਦਾ ਹੈ।
ਕੀ? ਹਾਂ, ਇਹ ਬਹੁਤ ਵੱਡਾ ਸਵਾਲ ਹੈ।
ਉਹ ਕਿਹੜੀਆਂ ਛੋਟੀਆਂ-ਮੋਟੀਆਂ ਤਬਦੀਲੀਆਂ ਨੇ ਜਾਂ ਚੋਣਾਂ ਨੇ ਜਿਹੜੀਆਂ ਸਾਨੂੰ ਲਾਲਚ ਦੀ ਖਿੱਚ ਤੋਂ ਬਚਾ ਕੇ ਇੱਕ ਵਧੇਰੇ ਸੰਤੁਲਿਤ ਰਾਹ ਵੱਲ ਲੈ ਕੇ ਜਾ ਸਕਦੀਆਂ? ਸ਼ਾਇਦ ਇਹ ਸਾਰਿਆਂ ਲਈ ਸੋਚਣ ਵਾਲੀ ਗੱਲ ਹੈ ਕਿ ਸਾਡੇ ਲਈ ਨਿੱਜੀ ਤੌਰ ਤੇ ਤੇ ਪੇਸ਼ੇਵਰ ਤੌਰ ਤੇ ਸੰਤੁਲਨ ਦੇ ਅਸਲ ਮਾਅਨੇ ਕੀ ਨੇ।
ਬਿਲਕੁਲ। ਤੇ ਇਹ ਵਿਚਾਰ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, RupeshDilSe ਵਜੋਂ ਜਾਣੇ ਜਾਂਦੇ ਹਨ, ਜੋ Rupesh Jain ਦੇ ਆਪਣੇ ਜੀਵਨ ਦੇ ਤਜਰਬਿਆਂ ਤੇ ਆਧਾਰਿਤ ਹਨ।